ਇਹ ਪ੍ਰੈਜ਼ੀਡੈਂਟ ਟਰੰਪ ਉਹ ਨਹੀਂ ਹੈ ਪਹਿਲੀ ਟਰਮ ਵਾਲਾ ਜਿਹੜਾ india ਦੇ ਲਈ ਬਲੀਡਿੰਗ ਹਾਰਟ ਐਟੀਟਿਊਡ ਰੱਖਦਾ ਸੀ modi ਦੇ ਲਈ ਔਰ ਭਾਰਤ ਦੀ ਹਰ ਚੀਜ਼ ਪ੍ਰਤੀ। ਇਸ ਵਾਰ ਦਾ ਟਰੰਪ ਸਿਆਣਾ ਟਰੰਪ ਹੈ ਵਿਜ਼ਾਵੀ india. ਰਸ਼ੀਆ ਬਾਰੇ ਜ਼ਰੂਰ ਜਿਹੜਾ ਉਹ ਉਹੀ ਐਟੀਟਿਊਡ ਸੀ ਇਸ ਟਰਮ ਵੇਲੇ ਵੀ। ਨਤੀਜੇ ਦੇ ਤੌਰ ਤੇ ਹੁਣ ਅਸੀਂ ਪਿਛਲੇ ਅਠਤਾਲੀ ਘੰਟੇ ਦੇ ਵਿੱਚ ਦੇਖਦੇ ਹਾਂ ਕਿ ਟਰੰਪ ਨੇ ਕ੍ਰੇਜ਼ੀ ਪੁਤਿਨ ਵੀ ਕਿਹਾ। ਜਿਵੇਂ modi ਨੂੰ ਇੱਥੇ ਸੱਦ ਕੇ ਉਸ ਦੇ ਨਾਲ ਜੋ ਵਰਤਾਰਾ ਹੋਇਆ ਟ੍ਰੇਡ ਦੇ ਐਂਗਲ ਤੋਂ, ਬੇਸ਼ੱਕ ਪਿਊਸ਼ ਗੋਇਲ ਜਿਹੜਾ ਅੱਜ ਕੱਲ੍ਹ ਜ਼ਿਆਦਾ ਰਹਿੰਦਾ ਹੀ ਡੀਸੀ 'ਚ ਹੈ, ਉਹਨਾਂ ਦਾ ਉਹ ਪ੍ਰੋਪਰ ਨੈਗੋਸ਼ੀਏਸ਼ਨ ਕਰ ਰਿਹਾ tradedeal ਲਈ।
ਜੀ।
ਲੇਕਿਨ ਇਸ ਸਾਰੇ ਪੀਰੀਅਡ 'ਚ ਜਿਵੇਂ ਟਰੰਪ ਨੇ ਅਜੇ ਪਿਛਲੇ ਹਫਤੇ ਹੀ ਕਿਹਾ ਕਿ india ਹੈਜ਼ ਐਗਰੀਡ that ਅਸੀਂ ਵੀ ਕੋਈ ਟੈਰਿਫ ਨਹੀਂ ਲਾਵਾਂਗੇ, ਤੁਸੀਂ ਵੀ ਨਹੀਂ ਲਾਓ। india ਨੇ ਫੌਰਨ ਉਹਨੂੰ ਡਿਨਾਈ ਦਬੀ ਆਵਾਜ਼ ਦੇ ਵਿੱਚ ਕੀਤਾ। In the end of the day Bharat ਨੂੰ ਕੋਈ ਰਾਹਤ ਨਹੀਂ ਦੇਣੀ ਹੈ ਉਹਨਾਂ ਨੇ। ਉਹ ਆਲਰੇਡੀ ਪਿਛਲੇ ਬਜਟ 'ਚ ਹੀ ਉਹਨਾਂ ਨੇ ਅੱਧਾ ਤਾਂ ਸਰੈਂਡਰ ਕਰ ਦਿੱਤਾ ਸੀ ਭਾਰਤ ਨੇ। ਔਰ ਹੁਣ ਜਿਸ ਲੈਵਲ ਦੇ ਉੱਤੇ ਬਾਰ-ਬਾਰ ਟਰੰਪ ਨੇ ਕਿਹਾ ਵੀ ਇਹ india ਜਿਹੜਾ ਬੜਾ tariff king king of tariff ਹੈ ਔਰ ਇਹ ਹੈ, ਔਰ ਦੋ ਦਿਨ ਪਹਿਲਾਂ ਉਹਨਾਂ ਦਾ ਇਹ ਕਹਿਣਾ ਕਿ ਜੀ india ਨੇ ਤਾਂ ਇਹ ਕਿਹਾ ਕਿ ਜੀ ਨਾ ਤੁਸੀਂ ਲਾਓ ਨਾ ਅਸੀਂ ਲਾਈਏ। ਸੋ ਇਹਦਾ ਮਤਲਬ ਇਹ ਹੈ ਕਿ ਵੀ ਫਿਰ ਤਾਂ ਕੋਈ ਡੀਲ ਦੀ ਲੋੜ ਹੀ ਨਹੀਂ ਹੁੰਦੀ। ਵੀ ਹੁਣ india ਨੂੰ ਵੀ ਨੌ ਜੁਲਾਈ ਤੱਕ ਦਾ ਟਾਈਮ ਹੈ ਔਰ ਇਹੀ ਕਾਰਨ ਹੈ ਕਿ india ਕਹਿ ਰਿਹਾ ਜੀ ਜੂਨ ਦੇ ਐਂਡ ਤੱਕ ਜਿਹੜੀ ਹੈ ਉਹ ਡੀਲ ਹੋਏਗੀ। ਮੈਨੂੰ ਨਹੀਂ ਲੱਗਦਾ ਵੀ india ਨੂੰ ਕੋਈ ਉਹਦੇ ਚੋਂ ਕੰਸੈਸ਼ਨ ਮਿਲਣਾ, america ਦੀਆਂ ਟਰਮਸ ਦੇ ਉੱਤੇ ਹੀ ਹੋਏਗਾ। ਜਦੋਂ india ਔਰ ਪਾਕਿਸਤਾਨ, ਜਿਹਨੂੰ india ਨੇ ਤਾਂ ਡੀ ਹਾਈਫਨੇਟ ਕੀਤਾ ਹੋਇਆ ਸੀ ਪਾਕਿਸਤਾਨ ਨਾਲੋਂ, ਜਦੋਂ ਟਰੰਪ ਕਹਿੰਦਾ ਕਿ india ਵੀ ਮੇਰਾ ਦੋਸਤ ਹੈ, ਪਾਕਿਸਤਾਨ ਵੀ ਹੈ, ਦੋਨਾਂ ਦੇ ਨੂੰ ਅਸੀਂ ਕਿਹਾ ਵੀ ਤੁਹਾਡੇ ਨਾਲ ਅਸੀਂ ਟ੍ਰੇਡ ਬੰਦ ਕਰ ਦਿਆਂਗੇ ਜੇ ਤੁਸੀਂ ਸੀਜ਼ ਫਾਇਰ ਨਾ ਕੀਤਾ।
ਹੂੰ
ਸੋ ਟਰੰਪ ਨੇ ਪਾਕਿਸਤਾਨ ਨੂੰ ਐਟ ਪਾਰ ਰੱਖਿਆ ਹੋਇਆ india ਦੇ। india ਨੇ ਨਾ ਮੁਸਲਮਾਨਾਂ ਨੂੰ ਕਦੇ ਐਕਸੈਪਟ ਕੀਤਾ, ਨਾ ਪਾਕਿਸਤਾਨ ਨੂੰ ਐਕਸੈਪਟ ਕੀਤਾ। ਸੋ ਜਿਹੜਾ ਸਿੱਖ ਫੈਕਟਰ ਹੈ ਐਜ਼ ਏ ਬਫਰ, ਜਦੋਂ ਅਸੀਂ ਕਹਿੰਦੇ ਹਾਂ ਕਿ ਭਾਈ between India and Pakistan buffer state Khalistan he solution ਹੈ।
News ਬ੍ਰੇਕ ਤੋਂ ਬਾਅਦ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਗੱਲਬਾਤ ਨੂੰ ਅੱਗੇ ਤੋਰਦੇ ਹਾਂ। ਡਾਕਟਰ ਸਾਹਿਬ, ਜਿੱਥੇ ਅਸੀਂ ਭਾਰਤ ਪਾਕਿਸਤਾਨ ਕਨਫਲਿਕਟ ਦੀ ਗੱਲ ਕੀਤੀ ਹੈ ਤੇ ਥੋੜ੍ਹਾ ਜਿਹਾ ਇਹਦੇ ਵਿੱਚ ਚਲੋ ਮੀਡੀਏਸ਼ਨ ਦੀ ਗੱਲ ਜਾਂ ਸੀਜ਼ਫਾਇਰ ਦੀ ਗੱਲ america ਵੱਲੋਂ ਆਈ, ਪਹਿਲਾ ਜਿਹੜਾ ਟਵੀਟ ਹੈ ਉਹ ਵੀ ਪ੍ਰੈਜ਼ੀਡੈਂਟ ਟਰੰਪ ਵੱਲੋਂ ਕੀਤਾ ਗਿਆ ਕਿ ਸੀਜ਼ਫਾਇਰ ਹੋ ਗਿਆ ਆ, ਇਸ ਗੱਲ ਤੋਂ ਤੇ ਨਹੀਂ ਡਿਨਾਈ ਕਰ ਸਕਦਾ, ਈਵਨ india ਵੀ ਨਹੀਂ ਡਿਨਾਈ ਕਰ ਸਕਦਾ। ਸੋ ਜਦੋਂ ਅਸੀਂ ਥੋੜ੍ਹਾ ਜਿਹਾ ਗਲੋਬਲੀ ਇਹ ਸਾਰੇ ਪਾਰਟ ਨੂੰ ਦੇਖਣ ਦੀ ਕੋਸ਼ਿਸ਼ ਕਰਦੇ ਹਾਂ ਜਾਂ ਅਮਰੀਕੀ ਪਰਸਪੈਕਟਿਵ ਤੋਂ ਦੇਖਣ ਦੀ ਗੱਲ ਕਰਦੇ ਹਾਂ ਤਾਂ ਮਤਲਬ america ਦਾ ਇਸ ਸਾਰੇ ਦੇ ਵਿੱਚ ਰੋਲ ਇੰਪੋਰਟੈਂਟ ਬਣ ਜਾਂਦਾ। ਉਹ ਹੁਣ ਪ੍ਰੈਜ਼ੀਡੈਂਟ ਟਰੰਪ ਵੱਲੋਂ, ਮਾਰਕੋ ਰੂਬੀਓ ਵੱਲੋਂ, ਜੇਡੀ ਵੈਂਸ ਵੱਲੋਂ ਜਿਹੜੀਆਂ ਨੈਗੋਸ਼ੀਏਸ਼ਨਸ ਦੇ ਵਿੱਚ ਕੀ ਹੋਇਆ, ਕਿਵੇਂ ਹੋਇਆ, ਇਹ ਚਲੋ ਆਉਣ ਵਾਲੇ ਸਮੇਂ ਦੇ ਵਿੱਚ ਵੀ ਕਈ ਗੱਲਾਂ ਇਹਦੇ ਵਿੱਚੋਂ ਸਾਹਮਣੇ ਆਉਣਗੀਆਂ। ਪਰ ਜਿਵੇਂ ਇਵੈਂਚੁਅਲੀ ਦੇਖਿਆ ਜਾਂਦਾ ਜਾਂ ਸਮਝਿਆ ਜਾਂਦਾ ਵੀ ਜਿਹੜੀ ਸਾਰੀ ਪੋਲਿਟਿਕਸ ਹੈਗੀ ਹੈ, ਇੰਟਰਨੈਸ਼ਨਲ ਪੋਲਿਟਿਕਸ, ਇਹ ਟ੍ਰੇਡ ਦੇ ਦੁਆਲੇ ਘੁੰਮਦੀ ਹੈ। ਇੱਥੋਂ ਤੱਕ ਵੀ ਈਵਨ ਜਿਹੜੇ ਇਸ਼ੂਜ਼ ਵੀ ਨੇ, ਭਾਵੇਂ ਉਹ ਹਿਊਮਨ ਰਾਈਟਸ ਵਾਇਲੇਸ਼ਨਸ ਦੀ ਗੱਲ ਹੋਵੇ ਜਾਂ ਅਦਰਵਾਈਜ਼, ਸਾਰੀਆਂ ਚੀਜ਼ਾਂ ਉਹ ਕਿਤੇ ਨਾ ਕਿਤੇ ਐਂਡ ਤੇ ਜਾ ਕੇ ਟੂਲ ਬਣਦੀਆਂ ਨੇ ਟ੍ਰੇਡ ਨੂੰ ਅੱਗੇ ਵਧਾਉਣ ਦਾ ਜਾਂ ਆਪਣੇ ਮੁਫਾਦਾਂ ਨੂੰ ਅੱਗੇ ਵਧਾਉਣ ਦਾ। ਇਹ ਨਿੱਜੀ ਪੱਧਰ ਤੋਂ ਲੈ ਕੇ ਇੰਟਰਨੈਸ਼ਨਲ ਪੋਲਿਟਿਕਸ ਤੱਕ ਇਹ ਗੱਲ, ਜਿਹੜਾ ਇਹ ਪੈਮਾਨਾ ਹੈਗਾ, ਉਹ ਸਮਝਿਆ ਜਾਂਦਾ ਵੀ ਵਰਤਾਰਾ ਜਿਹੜਾ ਦੁਨੀਆ ਦਾ ਉਹ ਇਸੇ ਆਧਾਰ ਦੇ ਉੱਤੇ ਚੱਲਦਾ। ਹੁਣ ਪ੍ਰੈਜ਼ੀਡੈਂਟ ਟਰੰਪ ਵੱਲੋਂ ਨਵੇਂ ਸਿਰਿਓਂ ਜਿਹੜੀਆਂ ਟ੍ਰੇਡ ਡੀਲਸ ਨੇ ਉਹ ਕੀਤੀਆਂ ਜਾ ਰਹੀਆਂ ਨੇ ਤੇ ਹੁਣ ਤੋਂ ਤਕਰੀਬਨ ਚਾਰ ਕੁ ਹਫ਼ਤਿਆਂ ਤੱਕ ਦੀ ਜਿਹੜੀ ਡੈਡਲਾਈਨ ਹੈ ਉਹ ਮਿਥੀ ਹੋਈ ਹੈ। india ਦੇ ਨਾਲ ਨੈਗੋਸ਼ੀਏਸ਼ਨਸ ਨੇ ਉਹ ਚੱਲ ਰਹੀਆਂ ਨੇ। india ਵੱਲੋਂ ਕਦੇ ਥੋੜ੍ਹਾ ਜਿਹਾ ਪੋਜ਼ੀਟਿਵ ਹੋ ਕੇ ਉਹ ਕੀਤਾ ਜਾਂਦਾ ਜਾਂ ਇੱਕ ਅੱਧਾ ਬਿਆਨ ਪ੍ਰੈਜ਼ੀਡੈਂਟ ਟਰੰਪ ਕੋਈ ਪੁੱਠਾ ਦੇ ਦੇਣ ਤੇ ਫਿਰ ਉਹ ਦੂਜੇ ਪਾਸੇ ਨੂੰ ਗੱਲ ਚਲੀ ਜਾਂਦੀ ਹੈ। ਪਰ ਨੈਗੋਸ਼ੀਏਸ਼ਨਸ ਚੱਲ ਰਹੀਆਂ ਨੇ ਤੇ ਹੁਣ ਗੱਲਾਂ ਹੋ ਰਹੀਆਂ ਨੇ ਵੀ ਜੀ ਫਾਈਨਲ ਜਿਹੜੀ ਸ਼ੇਪ ਹੈ ਉਹ ਦਿੱਤੀ ਜਾ ਰਹੀ ਹੈ tradedeal ਨੂੰ ਤੇ ਆਉਣ ਵਾਲੇ ਦਿਨਾਂ ਦੇ ਵਿੱਚ tradedeal ਫਾਈਨਲ ਹੋ ਜਾਣੀ ਹੈ ਸੋ ਹੁਣ ਸਾਡੇ ਲਈ ਇਹ ਦੇਖਣਾ ਬਣਦਾ ਜਾਂ ਸਮਝਣਾ ਬਣਦਾ ਵੀ ਜਿਹੜੀ ਇਹ tradedeal ਹੈਗੀ ਹੈ, ਹੋਣ ਜਾ ਰਹੀ ਹੈ, ਕੀ ਇਸ ਵਕਤ ਨਜ਼ਰ ਆ ਰਿਹਾ ਹੈ america ਤੇ ਭਾਰਤ ਦੇ ਸਬੰਧਾਂ ਦੇ ਵਿੱਚ ਤੇ ਉਹਦੇ ਵਿੱਚ ਜਿਹੜਾ ਸਿੱਖ ਇੱਕ ਧਿਰ ਵਜੋਂ ਉੱਭਰੇ ਆ ਸਾਊਥ ਏਸ਼ੀਆ ਦੇ ਉਸ ਖਿੱਤੇ ਦੇ ਵਿੱਚ ਤੇ america ਕੈਨੇਡਾ ਦੇ ਵਿੱਚ ਟਰਾਂਸਨੈਸ਼ਨਲ ਰਿਪਰੈਸ਼ਨ ਦਾ ਇਸ਼ੂ ਬਹੁਤ ਹਾਈਲਾਈਟ ਹੋਇਆ।
ਜੀ।
ਬਿੱਲ ਉਹ ਸੈਨੇਟ ਦੇ ਵਿੱਚ, ਕਾਂਗਰਸ ਦੇ ਵਿੱਚ, ਫੈਡਰਲ ਲੈਵਲ ਤੇ ਵੀ america ਦੇ ਵਿੱਚ ਨੇ, ਕੈਲੀਫੋਰਨੀਆ 'ਚ ਤੇ ਬਾਕੀ ਥਾਵਾਂ ਤੇ ਵੀ ਲੌਬਿੰਗ ਹੋ ਰਹੀ ਹੈ। ਵੀ ਸਾਡੇ ਲਈ ਇਹ ਇੱਕ ਇੰਪੋਰਟੈਂਟ ਇਸ਼ੂ ਹੈ ਵੀ ਇਹ ਨਾ ਹੋਵੇ ਵੀ ਇਸ tradedeal ਦੇ ਰਾਹੀਂ ਜਾਂ ਇਸ ਆਪਸੀ ਮੁਫਾਦਾਂ ਦੀ ਮੁੱਠਭੇੜ ਦੇ ਵਿੱਚ ਜਾਂ ਉਹ ਜਮ੍ਹਾਂ ਘਟਾਓ ਦੇ ਵਿੱਚ ਵੀ ਜਿਹੜਾ ਸਿੱਖ ਇਸ਼ੂ ਹੈ ਜਾਂ ਇੱਕ ਜਿਹੜੀ ਸਿੱਖ ਇੱਕ ਧਿਰ ਦੇ ਵਜੋਂ ਉੱਭਰਿਆ ਵੀ ਉਹ ਚੀਜ਼ ਕਿਤੇ ਡਿਲਿਊਟ ਨਾ ਹੋ ਜਾਏ, ਇਹ ਇੱਕ ਕੰਸਰਨ ਹੈਗਾ। ਸੋ tradedeal ਦੇ ਹਵਾਲੇ ਨਾਲ ਇਸ ਵਕਤ ਕੀ ਦੇਖ ਰਹੇ ਹੋ ਤੇ ਇਸ ਜਿਹੜਾ ਇਹ ਕੰਸਰਨ ਹੈ ਸਿੱਖਾਂ ਦੇ ਵਿੱਚ ਇਹਨੂੰ ਕਿਵੇਂ ਸਮਝ ਰਹੇ ਹੋ?
ਦੇਖੋ, ਪਿਛਲੇ ਚੌਵੀ ਘੰਟਿਆਂ 'ਚ ਇੱਕ ਬੜੀ ਅਹਿਮ ਡਿਵੈਲਪਮੈਂਟ america 'ਚ ਹੋਈ, ਕਿਉਂਕਿ ਜਿਹੜੀਆਂ ਜਦੋਂ ਦਾ ਟੈਰਿਫ ਵਾਰਫੇਅਰ ਪ੍ਰੈਜ਼ੀਡੈਂਟ ਟਰੰਪ ਨੇ ਸ਼ੁਰੂ ਕੀਤਾ ਹੈ, ਜ਼ਾਹਰ ਹੈ ਕਿ ਟੈਰਿਫ ਤਾਂ ਜਿਹੜਾ ਪ੍ਰੋਡਕਟ ਬਾਹਰੋਂ ਬਣਿਆ ਹੋਇਆ america 'ਚ ਐਂਟਰ ਕਰਦਾ ਉਹਦੇ ਤੇ ਲੱਗਦਾ ਔਰ ਉਸ ਦੀ ਦੀ ਕੀਮਤ ਤਾਂ ਕਸਟਮਰ ਨੂੰ ਪੇ ਕਰਨੀ ਪੈਂਦੀ ਹੈ। ਉਹਦੇ ਨਤੀਜੇ ਵਜੋਂ ਜਿਹੜੀਆਂ america ਦੀਆਂ ਛੋਟੀਆਂ ਕੰਪਨੀਆਂ ਨੇ ਉਹ ਅਮਰੀਕਨ ਕੋਰਟ ਦੇ ਵਿੱਚ, ਜਿਹੜਾ ਟ੍ਰੇਡ ਨਾਲ ਸੰਬੰਧਿਤ ਕੋਰਟ ਹੈ, ਉਹਦੇ 'ਚ ਕੇਸ ਲੈ ਗਈਆਂ ਸੀ ਕਿ ਭਾਈ ਇਹ ਜਿਹੜਾ ਟੈਰਿਫ ਦੇ ਨਾਲ ਸਾਡੇ ਇੰਟਰਸਟ ਹਰਟ ਹੋਏ ਨੇ ਔਰ ਇਹ ਸਾਰਾ ਸਿਸਟਮ ਜਿਹੜੀਆਂ ਐਮਰਜੈਂਸੀ ਪਾਵਰਸ ਪ੍ਰੈਜ਼ੀਡੈਂਟ ਟਰੰਪ ਨੇ ਐਕਵਾਇਰ ਕੀਤੀਆਂ ਉਸ ਦੇ ਥੱਲੇ ਹੈ ਔਰ ਇਹ ਜਿਹੜਾ ਹੈ ਉਹ ਗੈਰ ਕਾਨੂੰਨੀ ਹੈ।
ਔਰ ਜਿਹੜੀ ਪਹਿਲਾ ਡਿਸੀਜਨ ਅੱਜ ਸਵੇਰ ਵੇਲੇ ਦੀਆਂ ਖ਼ਬਰਾਂ ਤੱਕ ਪਹੁੰਚਦੇ ਆ ਸੀ ਕਿ ਵੀ ਕੋਰਟ ਨੇ ਉਹਦੇ ਉੱਤੇ ਰੋਕ ਲਾ ਦਿੱਤੀ ਹੈ ਔਰ ਸਭ ਟੈਰਿਫ ਨੂੰ ਹੀ ਜਿਹੜੀ ਹੈ ਦੁਨੀਆ ਭਰ ਦੇ ਵਿੱਚ ਉਸ ਦੀ ਰੋਕ ਦਾ ਮਤਲਬ ਸੀ ਔਰ ਹੈਡਲਾਈਨ ਸੀ ਕਿ ਬਿਗ ਸੈਟਬੈਕ ਟੂ ਟਰੰਪ ਔਰ ਅਦਰਵਾਈਜ਼ ਐਂਡ this that. ਔਰ ਫੌਰਨ ਟਰੰਪ ਐਡਮਿਨਿਸਟ੍ਰੇਸ਼ਨ ਨੇ ਕਿਹਾ ਸੀ ਕਿ ਜੀ ਅਸੀਂ ਸੁਪਰੀਮ ਕੋਰਟ 'ਚ ਜਾਵਾਂਗੇ, ਪਰ ਹੁਣ ਜਦੋਂ ਤੱਕ ਅਸੀਂ ਸਟੂਡੀਓ 'ਚ ਐਂਟਰ ਕੀਤਾ, ਵਿਦਨ ਉਹ ਜਿਹੜਾ ਬੁਖਾਰ ਸੀ ਸੱਤ ਅੱਠ ਘੰਟੇ ਤਾਂ ਬਹੁਤ ਸਾਰਾ ਜਿਹੜਾ ਦੁਨੀਆ ਨੂੰ ਲੱਗਾ ਕਿ ਵੀ ਚਲੋ ਸਾਡੀ ਜਾਨ ਛੁੱਟੀ ਐਂਡ it's gone back.
ਜੀ।
ਲੇਕਿਨ ਅਪੀਲ ਕੋਰਟ ਨੇ ਇਹ ਕਿਹਾ ਕਿ ਵੀ ਜਦੋਂ ਤੱਕ ਇਸ ਦੀ ਅਪੀਲ ਜਿਹੜੀ ਹੈ ਉਹ ਉਸ ਦੀ ਸੁਣਵਾਈ ਹੋ ਕੇ ਨਹੀਂ ਹੁੰਦਾ, ਜਿਹੜੀ ਟੈਰਿਫ ਲਾਈ ਹੋਈ ਹੈ ਉਹ ਜਾਰੀ ਰਹੇਗੀ। ਸੋ ਇਹ ਇਹ ਡਿਵੈਲਪਮੈਂਟ ਇਹਨਾਂ ਬਾਰਾਂ ਚੌਦਾਂ ਘੰਟਿਆਂ ਦੇ ਵਿੱਚ ਹੋਈ, ਜਿਹਦੇ 'ਚ ਇੱਕ ਸਾਈਡ ਦੇ ਕਮੈਂਟੇਟਰਸ ਨੇ ਤਾਂ ਪੂਰੀ ਸੈਲੀਬ੍ਰੇਸ਼ਨ ਕਰ ਲਈ ਸੀ ਕਿ ਕਿਉਂਕਿ ਇਸ ਦੇ ਨਾਲ ਹੀ ਦੂਸਰੀ ਖਬਰ ਸੀ ਕਿ ਐਲਨ ਮਸਕ ਨੇ ਫਾਈਨਲੀ ਵਾਸ਼ਿੰਗਟਨ ਛੱਡਣ ਦਾ ਫੈਸਲਾ ਕੀਤਾ ਹੈ, ਵਾਈਟ ਹਾਊਸ ਦੂਜਾ, ਕਿਉਂਕਿ ਜਿਹੜਾ ਬਜਟ ਹਾਲਾਂ ਸੈਨੇਟ 'ਚ ਪਾਸ ਹੋਣਾ ਹੈ, ਯੂ ਐਸ ਕਾਂਗਰਸ 'ਚ ਪਾਸ ਹੋਇਆ, ਜਿਹਨੂੰ ਪ੍ਰੈਜ਼ੀਡੈਂਟ ਟਰੰਪ ਨੇ ਕਿਹਾ ਕਿ ਵੀ ਬਿਗ ਐਂਡ ਬਿਊਟੀਫੁਲ, ਤੇ ਉਹਨੇ ਕਿਹਾ "It may be big, it may be beautiful, but not to the mark."
ਜੀ। ਹੂੰ ਜੀ। ਹੂੰ
ਇਹ ਐਲਨ ਮਸਕ ਦਾ ਕ੍ਰਿਟਿਸਿਜ਼ਮ ਸੀ ਔਰ ਇਸ ਦੇ ਚੌਵੀ ਘੰਟੇ ਦੇ ਵਿੱਚ ਵਿੱਚ ਉਹਨੇ ਐਲਾਨ ਕੀਤਾ ਕਿ ਵੀ ਭਾਵੇਂ ਮੈਂ ਜਿਹੜਾ ਡਿਪਾਰਟਮੈਂਟ ਆਫ ਗਵਰਨਮੈਂਟ ਐਫੀਸ਼ੀਐਂਸੀ ਹੈ ਉਹਨੂੰ ਨਹੀਂ ਛੱਡ ਰਿਹਾ, ਜੋ ਛੱਡਣ ਵਰਗਾ ਹੀ ਹੈ, so he will be out.
ਹੂੰ
So ਇਹ ਜਿਹੜੀ ਸਾਡੀ ਇਨੀਸ਼ੀਅਲ ਪ੍ਰੈਡਿਕਸ਼ਨ ਸੀ, ਮੈਨੂੰ ਯਾਦ ਹੈ ਵੀ ਸਾਡੇ ਇੱਕ ਨੌਜਵਾਨ ਨੇ ਕਾਲ ਕਰਕੇ ਕਿਹਾ ਵੀ ਇਹ ਬੜਾ ਖਤਰਨਾਕ ਕੰਬੀਨੇਸ਼ਨ ਹੈ ਐਲਨ ਮਸਕ ਔਰ ਟਰੰਪ, ਕਿਉਂਕਿ ਇਹਦੀ ਵਪਾਰੀ ਸੋਚ ਹੈ ਔਰ ਇਹ ਤਾਂ ਸਾਰੀ ਫੋਰਨ ਪਾਲਿਸੀ, ਹਿਊਮਨ ਰਾਈਟਸ, ਇਹ ਸਾਰੇ ਮੁੱਦੇ ਪੈਸੇ ਦੇ ਨਾਲ ਹੀ ਡਿਸਾਈਡ ਹੋਣੇ ਨੇ, ਤਾਂ ਇਹ ਤਾਂ ਆਪਣਾ ਕੰਮ ਹੋ ਜਾਣਾ।
ਜੀ।
ਤੇ ਮੈਂ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਮੈਕਸਿਮਮ ਛੇ ਮੰਥਸ ਟੂਗੇਦਰ।
ਹੂੰ
ਮੈਂ ਕਿਹਾ ਵੀ ਜਦੋਂ ਤੁਸੀਂ ਪਰਸਨੈਲਿਟੀਜ਼ ਨੂੰ ਦੇਖਦੇ ਹੋ, ਹਰ ਇੱਕ ਦਾ ਆਪਣਾ ਇੱਕ ਮੈਗਲੋਬਲਾਸਟਿਕ ਹੋਏ ਜਾਂ ਈਗੋਟਿਸਟਿਕ ਹੋਏ ਜਾਂ ਨਾਰਸੀਸਿਸਟਿਕ ਹੋਏ, ਤੇ ਐਲਨ ਮਸਕ ਦਾ ਜਿਹੜਾ ਰਾਈਜ਼ ਹੈ ਔਰ ਜਿਵੇਂ ਉਹ ਹਰ ਚੀਜ਼ ਵਪਾਰ ਦੇ ਐਂਗਲ ਤੋਂ ਦੇਖਦਾ ਹੈ, ਮੈਂ ਕਿਹਾ ਵੀ ਇਹ ਇੰਨੀਆਂ ਦੋਵੇਂ ਸਟਰੋਂਗ ਪਰਸਨੈਲਿਟੀਜ਼ ਨੇ, ਉਹ ਇੱਕੋ ਕਮਰੇ ਦੇ ਵਿੱਚ ਇੱਕੋ ਥਾਂ ਤੇ ਛੇ ਮਹੀਨੇ ਜੇ ਕੱਢ ਜਾਣ, ਤੇ ਮੈਂ ਕਿਹਾ ਕਿ ਵੀ ਇਹ ਬਹੁਤ ਵੱਡੀ ਗੱਲ ਹੋਏਗੀ।
ਜੀ।
ਸੋ ਚਲੋ, ਵਿਦਇਨ ਛੇ ਮੰਥਸ ਇਹ ਪਾਰਟਿੰਗ ਆਫ ਦਾ ਵੇਜ਼ ਇਹਨਾਂ ਦਾ ਹੋਇਆ। ਔਰ ਇਹਦੇ 'ਚ ਵੀ ਕੋਈ ਸ਼ੱਕ ਨਹੀਂ ਕਿ ਅਮਰੀਕਨ ਕੋਰਟ ਸਿਸਟਮ ਔਰ ਦੂਸਰੇ ਤੀਸਰੇ ਦੀ ਇੰਟਰਵੈਂਸ਼ਨ ਨੇ ਵੀ ਇਹ ਜਿਹੜਾ ਸਾਰਾ ਪਾਰਟ ਸੀ, ਇਸ ਦੇ ਵਿੱਚ ਇੱਕ ਥਰਡ ਐਲੀਮੈਂਟ ਵੀ ਲਿਆਂਦਾ।
ਜੀ।
ਹੁਣ india ਦੇ ਨਾਲ ਅਸੀਂ ਇੱਕ ਗੱਲ ਪ੍ਰੈਜ਼ੀਡੈਂਟ ਟਰੰਪ ਦੀ ਜੇ ਕੰਸਿਸਟੈਂਸੀ ਦੇਖਣੀ ਹੋਏ ਵਿਜ਼ਾ ਵੀ india, ਸੋ ਇਹ ਪ੍ਰੈਜ਼ੀਡੈਂਟ ਟਰੰਪ ਉਹ ਨਹੀਂ ਹੈ ਪਹਿਲੀ ਟਰਮ ਵਾਲਾ ਜਿਹੜਾ india ਦੇ ਲਈ ਬਲੀਡਿੰਗ ਹਾਰਟ ਐਟੀਟਿਊਡ ਰੱਖਦਾ ਸੀ modi ਦੇ ਲਈ ਔਰ ਭਾਰਤ ਦੀ ਹਰ ਚੀਜ਼ ਪ੍ਰਤੀ ਉਸ ਦਾ ਜਿਹੜਾ ਪਾਰਟ ਸੀ। ਉਦੋਂ ਵੀ ਇਹ ਸੀ ਕਿ ਜੀ ਟਰੰਪ ਟਾਵਰ ਬੰਬੇ 'ਚ ਵੀ ਬਣਨ ਜਾ ਰਹੇ ਨੇ, ਇੱਥੇ ਵੀ ਬਣਨ ਜਾ ਰਹੇ ਨੇ, ਉੱਥੇ ਵੀ ਬਣਨ ਜਾ ਰਹੇ ਨੇ।
ਜੀ।
ਇਸ ਵਾਰ ਦਾ ਟਰੰਪ ਸਿਆਣਾ ਟਰੰਪ ਹੈ ਵਿਜ਼ਾ ਵੀ india.
ਰਸ਼ੀਆ ਬਾਰੇ ਜ਼ਰੂਰ ਜਿਹੜਾ ਉਹ ਉਹੀ ਐਟੀਟਿਊਡ ਸੀ ਇਸ ਟਰਮ ਵੇਲੇ ਵੀ। ਨਤੀਜੇ ਦੇ ਤੌਰ ਤੇ ਹੁਣ ਅਸੀਂ ਪਿਛਲੇ ਅਠਤਾਲੀ ਘੰਟੇ ਦੇ ਵਿੱਚ ਦੇਖਦੇ ਹਾਂ ਕਿ ਟਰੰਪ ਨੇ ਕ੍ਰੇਜ਼ੀ ਪੁਤਿਨ ਵੀ ਕਿਹਾ, ਦੋ ਹਫ਼ਤੇ ਦਾ ਟਾਈਮ ਵੀ ਦਿੱਤਾ, ਕਿਉਂਕਿ ਯੂਕਰੇਨ ਦੇ ਉੱਤੇ ਆਲਰੇਡੀ ਵੀਹ ਪਰਸੈਂਟ ਟੈਰੀਟਰੀ ਯੂਕਰੇਨ ਦੀ ਰਸ਼ੀਆ ਨੇ ਦੱਬੀ ਹੋਈ ਹੈ ਔਰ ਬੜੀ ਤੇਜ਼ੀ ਨਾਲ ਜਿਹੜੇ ਹਮਲੇ ਹੋ ਰਹੇ ਨੇ।
ਹੂੰ ਹੂੰ
ਸੋ ਈਵਨ ਪੁਤਿਨ ਦੇ ਬਾਰੇ ਵੀ ਜਿਹੜੀ ਲਾਈਨ ਸੀ ਉਹ ਟਰੰਪ ਚੇਂਜ ਕਰ ਰਿਹਾ। ਔਰ india ਬਾਰੇ ਤਾਂ ਜਿਵੇਂ ਮੈਂ ਕਿਹਾ ਵੀ ਪਹਿਲੇ ਦਿਨ ਤੋਂ ਜਿਵੇਂ modi ਨੂੰ ਇੱਥੇ ਸੱਦ ਕੇ ਉਸ ਦੇ ਨਾਲ ਜੋ ਵਰਤਾਰਾ ਹੋਇਆ ਟ੍ਰੇਡ ਦੇ ਐਂਗਲ ਤੋਂ, ਬੇਸ਼ੱਕ ਪਿਊਸ਼ ਗੋਇਲ ਜਿਹੜਾ ਅੱਜ ਕੱਲ੍ਹ ਜ਼ਿਆਦਾ ਰਹਿੰਦਾ ਹੀ ਡੀਸੀ 'ਚ ਹੈ, ਉਹਨਾਂ ਦਾ ਉਹ ਪ੍ਰੋਪਰ ਨੈਗੋਸ਼ੀਏਸ਼ਨ ਕਰ ਰਿਹਾ tradedeal ਲਈ।
ਜੀ।
ਲੇਕਿਨ ਇਸ ਸਾਰੇ ਪੀਰੀਅਡ 'ਚ ਜਿਵੇਂ ਟਰੰਪ ਨੇ ਅਜੇ ਪਿਛਲੇ ਹਫਤੇ ਹੀ ਕਿਹਾ ਕਿ India has agreed that ਅਸੀਂ ਵੀ ਕੋਈ ਟੈਰਿਫ ਨਹੀਂ ਲਾਵਾਂਗੇ, ਤੁਸੀਂ ਵੀ ਨਹੀਂ ਲਾਓ। india ਨੇ ਫੌਰਨ ਉਹਨੂੰ ਡਿਨਾਈ ਦਬੀ ਆਵਾਜ਼ ਦੇ ਵਿੱਚ ਕੀਤਾ, ਕਿਉਂਕਿ ਕਿਸੇ ਪਾਸਿਓਂ ਵੀ ਹੋਏ ਗੱਲ ਇੱਕ ਬੜੀ india ਬਾਰੇ ਤਾਂ ਇੱਕ ਗੱਲ ਕਲੀਅਰ ਹੈ ਮੈਨੂੰ, ਉਹ ਹੈ ਤਾਂ ਕੱਸਿਆ ਪਿਟਿਆ ਜਿਹਾ ਸ਼ੇਅਰ ਪੰਜਾਬੀ ਦਾ, ਪਰ ਉਹ ਹੈ ਕਿ ਵੀ ਖਰਬੂਜ਼ਾ ਛੁਰੀ ਤੇ ਡਿੱਗੇ ਜਾਂ ਛੁਰੀ ਖਰਬੂਜ਼ੇ ਤੇ, ਸ਼ਾਮਤ ਤੇ ਬਦਕਿਸਮਤੀ ਖਰਬੂਜ਼ੇ ਦੀ ਹੈ।
ਹੂੰ ਜੀ।
ਉਹ ਛੁਰੀ ਡਿੱਗੇ ਕਿ ਖਰਬੂਜ਼ਾ ਉਹਦੇ ਤੇ ਡਿੱਗੇ ਕਿ ਛੁਰੀ ਖਰਬੂਜ਼ੇ ਤੇ ਡਿੱਗੇ। So in the end of the day Bharat ਨੂੰ ਕੋਈ ਰਾਹਤ ਨਹੀਂ ਦੇਣੀ ਹੈ ਉਹਨਾਂ ਨੇ। ਉਹ ਆਲਰੇਡੀ ਪਿਛਲੇ ਬਜਟ 'ਚ ਹੀ ਉਹਨਾਂ ਨੇ ਅੱਧਾ ਤਾਂ ਸਰੈਂਡਰ ਕਰ ਦਿੱਤਾ ਸੀ ਭਾਰਤ ਨੇ ਔਰ ਹੁਣ ਜਿਸ ਲੈਵਲ ਦੇ ਉੱਤੇ ਬਾਰ-ਬਾਰ ਟਰੰਪ ਨੇ ਕਿਹਾ ਵੀ ਇਹ india ਜਿਹੜਾ ਬੜਾ tariff king king of tariff ਹੈ ਔਰ ਇਹ ਹੈ, ਔਰ ਦੋ ਦਿਨ ਪਹਿਲਾਂ ਉਹਨਾਂ ਦਾ ਇਹ ਕਹਿਣਾ ਕਿ ਜੀ india ਨੇ ਤਾਂ ਇਹ ਕਿਹਾ ਕਿ ਜੀ ਨਾ ਤੁਸੀਂ ਲਾਓ ਨਾ ਅਸੀਂ ਲਾਈਏ।
ਜੀ।
ਸੋ ਇਹਦਾ ਮਤਲਬ ਇਹ ਹੈ ਕਿ ਵੀ ਫਿਰ ਤਾਂ ਕੋਈ ਡੀਲ ਦੀ ਲੋੜ ਹੀ ਨਹੀਂ ਹੁੰਦੀ ਜੋ india ਉਹਦੇ ਚੋਂ ਕੰਸੈਸ਼ਨ ਕੱਢਣਾ ਚਾਹੁੰਦਾ ਹੈ।
ਹੂੰ
ਮੈਨੂੰ ਇਹ ਲੱਗਦਾ ਹੈ ਵੀ ਜਿਸ ਅੰਦਾਜ਼ 'ਚ ਟਰੰਪ ਨੇ, ਹਾਲਾਂ ਚਿਕਨ ਆਊਟ ਟਰਮ ਇਹਨਾਂ ਨੇ ਵਾਲ ਸਟਰੀਟ ਜਰਨਲ ਵਾਲਿਆਂ ਨੇ ਵਰਤੀ ਕਿ ਜਿਹੜਾ ਟਾਕੋ ਨਹੀਂ ਕਿ ਵੀ ਟਾਕੋ ਲਫ਼ਜ਼ ਉਹਨਾਂ ਨੇ ਕਿਹਾ ਕਿ Trump acts as chicken chicken out.
ਜੀ।
ਤੇ ਇੱਕ ਕੋਰਸਪੋਂਡੈਂਟ ਨੇ ਕੱਲ੍ਹ ਪੁੱਛ ਲਿਆ ਉਹਨੂੰ ਟਰੰਪ ਨੂੰ ਕਿ ਵੀ ਉਹ ਕਹਿੰਦਾ ਵੀ ਟਰੰਪ ਦਬਕਾ ਮਾਰਦਾ ਪਰ ਉਹ ਫਿਰ ਚਿਕਨ ਆਊਟ ਹੋ ਜਾਂਦਾ।
ਹੂੰ
ਟਰੰਪ ਨੇ ਅਫੈਂਡਡ ਮਹਿਸੂਸ ਕੀਤਾ, ਪਰ ਉਹਨੇ ਕਿਹਾ ਵੀ ਨਹੀਂ, ਮੈਂ ਨੈਗੋਸ਼ੀਏਸ਼ਨ 'ਚ ਬਲੀਵ ਕਰਦਾ, ਡੀਲ 'ਚ ਬਲੀਵ ਕਰਦਾ ਵੀ ਇਹ, ਔਰ ਇਹੀ ਗੱਲ ਯੂਰਪੀਅਨ ਯੂਨੀਅਨ ਦੇ ਨਾਲ ਵੀ ਨੈਗੋਸ਼ੀਏਸ਼ਨ ਦੇ ਵਿੱਚ ਚੱਲ ਰਹੀ ਹੈ ਟਰੰਪ ਦੀ, ਕਿ ਉਹਦੇ 'ਚ ਉਹਨੇ ਪਰਸੋਂ ਦਬਕਾ ਮਾਰਿਆ ਕਿ ਵੀ ਹੁਣ india ਨੂੰ ਵੀ ਨੌ ਜੁਲਾਈ ਤੱਕ ਦਾ ਟਾਈਮ ਹੈ, ਔਰ ਇਹੀ ਕਾਰਨ ਹੈ ਕਿ india ਕਹਿ ਰਿਹਾ ਜੀ ਜੂਨ ਦੇ ਐਂਡ ਤੱਕ ਜਿਹੜੀ ਹੈ ਉਹ ਡੀਲ ਹੋਏਗੀ।
ਹੂੰ
ਮੈਨੂੰ ਨਹੀਂ ਲੱਗਦਾ ਵੀ india ਨੂੰ ਕੋਈ ਉਹਦੇ ਚੋਂ ਕੰਸੈਸ਼ਨ ਮਿਲਣਾ, america ਦੀਆਂ ਟਰਮਸ ਦੇ ਉੱਤੇ ਹੀ ਹੋਏਗਾ। ਹੁਣ ਸਿੱਖ ਫੈਕਟਰ ਬਿਜ਼ਨਸ ਮੈਟਰ ਦੇ ਵਿੱਚ ਤਾਂ ਕੋਈ ਬਹੁਤਾ ਮੈਟਰ ਨਹੀਂ ਕਰਦਾ। ਸਾਡੀ ਅਹਿਮੀਅਤ ਮੈਂ ਸਮਝਦਾ ਵੀ ਜੇ ਅਸੀਂ ਹੁਣ ਈਵਨ ਇਹ ਇੰਡੋ ਪਾਕ ਕਨਫਲਿਕਟ ਵੀ ਦੇਖੀਏ ਥ੍ਰੀ ਡੇ ਔਰ ਫੋਰ ਡੇ, ਉਸ ਦੇ ਵਿੱਚ ਵੀ ਸਿੱਖ ਫੈਕਟਰ ਦਾ ਉੱਭਰ ਕੇ ਆਣਾ ਅਮਰੀਕਨ ਇਹ ਨਹੀਂ ਹੈ, ਅਮਰੀਕਨ ਜਿਨ੍ਹਾਂ ਨੇ ਇੰਟਰਵੀਨ ਕਰਕੇ ਸੀਜ਼ ਫਾਇਰ ਕਰਵਾਇਆ, ਉਹਨਾਂ ਤੋਂ ਇਹਦੀ ਇੰਪੋਰਟੈਂਸ ਲੋਸਟ ਨਹੀਂ ਹੋਈ ਹੋਏਗੀ।
ਹੂੰ
ਔਰ ਉਹ ਜੇ ਲੌਂਗ ਟਰਮ ਉਸ ਸਾਰੇ ਨੂੰ ਦੇਖਣ, ਔਰ ਇਹਦੇ 'ਚ ਇਹ ਵੀ ਕੋਈ ਸ਼ੱਕ ਨਹੀਂ ਹੈ ਕਿ ਜੇ ਚਾਈਨਾ ਫੈਕਟਰ, ਚਾਈਨਾ ਦੇ ਅਗੇਂਸਟ ਬੁਲਵਾਰਕ india ਨੂੰ ਬਣਾਉਣ ਦੀ ਲਾਈਨ ਇੱਕ ਸਟੇਜ ਤੇ america ਦੀ ਰਹੀ, ਜਿਹਦੇ ਕਰਕੇ ਪਿਛਲੇ ਵੀਹ ਬਾਈ ਸਾਲ ਚ ਓਬਾਮਾ, ਜੂਨੀਅਰ, ਬੁਸ਼ ਸਭ ਨੇ ਪ੍ਰੋ india ਲਾਈਨ ਲਈ, ਬਾਈਡਨ ਤਾਂ ਬਿਲਕੁਲ ਅਖੀਰ ਤੱਕ ਗਿਆ।
ਜੀ।
ਲੇਕਿਨ ਹੁਣ ਜੇ ਵੈਪਨਰੀ ਦਾ ਟੈਸਟ ਵੀ ਹੋਇਆ ਪਾਕਿਸਤਾਨ ਔਰ india ਦੇ ਇਸ ਕਨਫਲਿਕਟ ਦੇ ਵਿੱਚ, ਤੇ China is smelling like a rose। ਉਹਨਾਂ ਦੇ ਵੈਪਨ india ਦਾ ਵੀ ਉਹਨਾਂ ਨੇ ਦੇਖ ਲਿਆ ਵੀ ਇਹਨਾਂ ਦੇ ਪੱਲੇ ਕੀ ਹੈ। ਸੋ ਇਸ ਸਾਰੇ ਦੇ ਚੱਲਦੇ ਆ ਜੇ ਕੋਈ ਜਿਵੇਂ ਇੱਕ ਜ਼ਮਾਨਾ ਸੀ ਕਿ ਵੀ ਜਦੋਂ ਸੋਵੀਅਤ ਯੂਨੀਅਨ ਨੇ ਉੱਨੀ ਸੌ ਉਣਾਸੀ ਦੇ ਵਿੱਚ ਅਫਗਾਨਿਸਤਾਨ ਦੇ ਉੱਤੇ ਕਬਜ਼ਾ ਕੀਤਾ ਔਰ ਬਣਾਏ, ਪਹਿਲੇ ਦੋ ਤਿੰਨ ਸਾਲ america ਦਾ ਕੋਈ ਇੰਟਰਸਟ ਨਹੀਂ ਸੀ ਉਹਦੇ 'ਚ।
ਹੂੰ
ਫਿਰ ਇੱਕ ਜਿਹੜਾ ਬਾਅਦ 'ਚ ਕਾਂਗਰਸਮੈਨ ਵੀ ਬਣਿਆ, ਸ਼ਾਇਦ ਚਾਰਲੀ ਉਹਦਾ ਨਾਂ ਸੀ, ਉਹਨੂੰ ਪਾਕਿਸਤਾਨ 'ਚ ਵੀ ਬਹੁਤ ਵਡਿਆਇਆ ਜਾਂਦਾ ਸੀ।
ਜੀ।
ਸਟਿੰਗਰ ਮਿਸਲਸ america ਕੋਲ ਆ ਗਈਆਂ ਸੀ। ਸੋ ਉਹਨੇ ਅੰਦਰ ਬਿਠਾ ਕੇ ਜਿਹੜੇ america ਦੇ ਲਾਅ ਮੇਕਰ ਸੀ ਜਾਂ ਓਪੀਨੀਅਨ ਮੇਕਰ ਸੀ, ਉਹਨਾਂ ਨੂੰ ਕਿਹਾ ਕਿ ਵੀ ਜਿਹੜੀ ਹਿਊਮਿਲੇਸ਼ਨ ਸਾਡੀ ਵੀਅਤਨਾਮ 'ਚ ਹੋਈ ਹੈ, ਉਹਦਾ ਰਿਵੈਂਜ ਲੈਣ ਦਾ ਵਕਤ ਹੈ। ਉਹਨੇ ਕਿਹਾ ਵੀ ਜਿਹੜੀ ਅਫਗਾਨਿਸਤਾਨ ਦੀ ਟੋਪੋਗ੍ਰਾਫੀ ਹੈ, ਅਫਗਾਨਾਂ ਦਾ ਕਰੈਕਟਰ ਹੈ, ਪਲੱਸ ਇਹ ਸਟਿੰਗਰ ਮਿਸਲਸ ਔਰ ਦੂਜੇ, ਕਿ ਬਈ ਉਹਨਾਂ ਨੂੰ ਜੇ ਤੁਸੀਂ ਉਹਨਾਂ ਦੇ ਸਿਰ ਤੇ ਹੱਥ ਰੱਖੋ ਤੇ ਸੋਵੀਅਤ ਯੂਨੀਅਨ ਦੀ ਜਿਹੜੀ ਹੈ ਉਹ ਫਾਈਨਲ ਗ੍ਰੇਵਯਾਰਡ ਬਣ ਸਕਦਾ ਅਫਗਾਨਿਸਤਾਨ।
ਹੂੰ
ਔਰ ਉਸ ਜ਼ਮਾਨੇ 'ਚ ਜਿਵੇਂ ਮੈਂ ਕਿਹਾ ਵੀ ਪਹਿਲੇ ਦੋ ਤਿੰਨ ਸਾਲ ਤਾਂ ਉਹਨਾਂ ਦਾ ਕੋਈ ਇੰਟਰਸਟ ਨਹੀਂ ਸੀ। ਫਿਰ ਉਹ ਜਿਹੜੀ ਸਾਰੀ ਸਟ੍ਰੈਟਜੀ ਸੀ, ਮੁਜਾਹਿਦੀਨ, ਹੋਲੀ ਵਾਰੀਅਰ, ਸੀ ਆਈ ਏ ਇਨਵੋਲਵ ਹੋਈ, I S I involve ਹੋਈ, ਟ੍ਰੇਨਿੰਗ ਕੈਂਪ ਪਾਕਿਸਤਾਨ 'ਚ ਬਣਾਏ ਔਰ ਫਿਰ ਉਹ ਸਾਰਾ ਉਹਨੂੰ ਜਿਹਾਦ ਦਾ ਨਾਂ ਦਿੱਤਾ ਗਿਆ। ਔਰ ਦੂਸਰਾ ਜਿਹਨੂੰ ਬਾਅਦ 'ਚ america ਨੇ ਮੁਸਲਮਾਨਾਂ ਦੇ ਬਲੇਮ ਕਰਨ ਦੀ ਕੋਸ਼ਿਸ਼ ਕੀਤੀ ਕਿ ਜੀ ਇਹ ਜਿਹਾਦੀ ਤੇ ਫਲਾਣਾ, ਇਹ ਇਹਨਾਂ ਨੇ ਹੀ ਸ਼ੁਰੂ ਕੀਤਾ ਕੰਮ।
ਜੀ।
ਲੇਕਿਨ ਮੈਂ ਜਿਹੜੀ ਗੱਲ ਕਹਿਣਾ ਚਾਹੁੰਦਾ ਵੀ ਕਈ ਵਾਰ ਕਿਸੇ ਬੰਦੇ ਦਾ ਇੱਕ ਐਂਗਲ ਜਿਹੜਾ ਇੰਪੋਰਟੈਂਸ ਸ਼ੋ ਕਰਦਾ ਹੈ, ਉਹ ਕਾਂਗਰਸਮੈਨ ਚਾਰਲੀ ਜਿਹੜਾ ਹੈ ਉਹਨੂੰ ਕ੍ਰੈਡਿਟ ਜਾਂਦਾ ਹੈ ਕਿ ਵੀ ਉਹਨੇ ਉਹਦਾ ਪੋਟੈਂਸ਼ੀਅਲ ਦੇਖਿਆ। ਸੋ ਮੈਂ ਸਮਝਦਾ ਵੀ ਜੇ ਅਮਰੀਕਨ ਓਪੀਨੀਅਨ ਮੇਕਰ ਜਾਂ ਡਿਸੀਜਨ ਮੇਕਰ ਸਿੱਖ ਫੈਕਟਰ ਦੀ ਇੰਪੋਰਟੈਂਸ, ਸਾਡਾ ਦੋ ਵਰਲਡ ਵਾਰਸ ਦੇ ਵਿੱਚ ਤਾਂ ਆਪਣੇ ਤੌਰ ਦੇ ਉੱਤੇ ਐਜ਼ ਏ ਮਾਰਸ਼ਲ ਪੀਪਲ ਜੋ ਸਾਡਾ ਰੋਲ ਹੈ ਹੀ ਹੈ, even in the eighteenth century ਅਸੀਂ ਹੈ ਜਿਨ੍ਹਾਂ ਨੇ ਜੇ ਅੱਜ ਖੈਬਰ ਪਖਤੂਨਖਵਾ ਸੂਬਾ ਜਿਹੜਾ ਪਾਕਿਸਤਾਨ ਦਾ ਹਿੱਸਾ ਹੈ, ਇੰਡਸ ਪਾਰ ਅਫਗਾਨਿਸਤਾਨ ਤੋਂ ਇਲਾਕਾ ਖੋਹ ਕੇ ਜਿਹੜਾ ਜਿਹਨੂੰ ਬਾਅਦ ਚ ਡਿਊਰੈਂਡ ਲਾਈਨ ਅਠਾਰਾਂ ਸੌ ਬਾਨਵੇਂ ਤਰਿਆਨਵੇਂ ਚ ਬਣਾਇਆ ਗਿਆ, ਜਿਹਨੂੰ ਅਜੇ ਵੀ ਇੱਕ ਅਫਗਾਨਾਂ ਦਾ ਇੱਕ ਹਿੱਸਾ ਨਹੀਂ ਮੰਨਦਾ ਹੈ, ਤੇ ਇਹ ਬਾਰਡਰ ਕਿਹਨੇ ਡਰਾ ਕੀਤਾ ਹੋਇਆ?
ਜੀ।
ਸੋ ਮਤਲਬ ਜੇ ਇਹਨਾਂ ਨੂੰ ਇਹ ਸਮਝ ਆਏ ਕਿ ਸਿੱਖ ਫੈਕਟਰ ਉਸ ਖਿੱਤੇ ਦੇ ਵਿੱਚ ਐਜ਼ ਏ ਬਫਰ ਔਰ ਜਿਹੜੀ ਸਾਡੀ ਗੁੱਡਵਿਲ ਹੈ ਇਸ ਵੇਲੇ ਸਿੱਖਾਂ ਦੀ ਪਾਕਿਸਤਾਨ ਦੇ ਨਾਲ, ਔਰ ਜਿਹੜਾ ਈਵਨ ਟਰੰਪ ਦਾ ਪਾਕਿਸਤਾਨ ਪ੍ਰਤੀ ਵੀ ਕੋਈ ਸਾਰੇ ਪੀਰੀਅਡ 'ਚ ਇਸ ਕਿਸਮ ਦਾ ਐਸਾ ਕੁਝ ਨਹੀਂ ਆਇਆ ਹੈ ਕਿ ਨੈਗੇਟਿਵਿਟੀ ਹੋਏ।
ਹੂੰ
Rather, State of the Union address ਦੇ ਵਿੱਚ ਪ੍ਰੈਜ਼ੀਡੈਂਟ ਟਰੰਪ ਨੇ ਐਪਰੀਸ਼ੀਏਟ, ਜੇ ਕਿਸੇ ਦਾ thank you ਕੀਤਾ, ਪਾਕਿਸਤਾਨ ਦਾ ਕੀਤਾ ਕਿ ਵੀ ਜਿਨ੍ਹਾਂ ਨੇ ਕਾਬਲ ਦੇ ਵਿੱਚ ਜਦੋਂ ਰਿਟਰੀਟ ਕਰ ਰਹੇ ਸੀ ਅਮਰੀਕਨ, ਜਿਹੜਾ ਬੰਬ ਬਲਾਸਟ ਕੀਤਾ ਸੀ, ਉਹਨੇ ਕਿਹਾ he is on the way to Washington to face American justice.
ਜੀ। ਹੂੰ
ਇਸੇ ਤਰ੍ਹਾਂ ਜਿਹੜਾ ਪੈਟ ਪ੍ਰੋਜੈਕਟ ਹੈ ਟਰੰਪ ਦਾ, ਉਹਦੀ ਆਪਣੀ ਫੈਮਿਲੀ ਔਰ ਦੂਜੇ ਨੂੰ ਕ੍ਰਿਪਟੋ ਕਰੰਸੀ, ਪਾਕਿਸਤਾਨ ਦੇ ਵਿੱਚ ਉਹਨਾਂ ਨੇ ਪੂਰਾ ਉਹਨਾਂ ਨੇ ਪਾਵਰ ਵੀ ਅਲਾਟ ਕੀਤੀ ਹੈ, ਦੂਜਾ ਵੀ ਹੈ, ਪਾਕਿਸਤਾਨ ਦੇ ਵਿੱਚ ਉਸ ਨੂੰ ਪਜ਼ੀਰਾਈ ਦਿੱਤੀ ਜਾ ਰਹੀ ਹੈ। ਔਰ ਇਸ ਸਾਰੇ ਪੀਰੀਅਡ 'ਚ ਵੀ ਜਦੋਂ india ਔਰ ਪਾਕਿਸਤਾਨ, ਜਿਹਨੂੰ india ਨੇ ਤਾਂ ਡੀ ਹਾਈਫਨੇਟ ਕੀਤਾ ਹੋਇਆ ਸੀ ਪਾਕਿਸਤਾਨ ਨਾਲੋਂ, ਜਦੋਂ ਟਰੰਪ ਕਹਿੰਦਾ ਕਿ india ਵੀ ਮੇਰਾ ਦੋਸਤ ਹੈ, ਪਾਕਿਸਤਾਨ ਵੀ ਹੈ, ਦੋਨਾਂ ਦੇ ਨੂੰ ਅਸੀਂ ਕਿਹਾ ਵੀ ਤੁਹਾਡੇ ਨਾਲ ਅਸੀਂ ਟ੍ਰੇਡ ਬੰਦ ਕਰ ਦਿਆਂਗੇ ਜੇ ਤੁਸੀਂ ਸੀਜ਼ ਫਾਇਰ ਨਾ ਕੀਤਾ।
ਹੂੰ
ਸੋ ਟਰੰਪ ਨੇ ਪਾਕਿਸਤਾਨ ਨੂੰ ਐਟ ਪਾਰ ਰੱਖਿਆ ਹੋਇਆ india ਦੇ। ਕੋਈ ਐਸੀ ਸਟੇਟਮੈਂਟ, ਈਵਨ ਜਦੋਂ ਇਹ ਕਨਫਲਿਕਟ ਚੱਲ ਰਿਹਾ ਸੀ ਆਈ ਬਾਈ ਅਪ੍ਰੈਲ ਤੋਂ ਬਾਅਦ, ਪਹਿਲਗਾਮ ਦੀ ਘਟਨਾ ਤੋਂ ਬਾਅਦ, I M F ਤੋਂ ਡੇਢ ਬਿਲੀਅਨ ਡਾਲਰ ਜਿਹੜਾ ਦੋ ਢਾਈ ਬਿਲੀਅਨ india ਨੇ ਤਾਂ ਟਿਲ ਲਾਇਆ ਉੱਥੇ ਕਿ ਵੀ ਇਹਨਾਂ ਨੂੰ ਨਾ ਮਿਲੇ। ਸੋ ਇਸ ਸਭ ਦੇ ਚੱਲਦਿਆਂ ਜੇ ਪਾਕਿਸਤਾਨ ਦਾ ਵੀ ਫਿਊਚਰ ਔਰ ਉਹਦੀ ਸਲਾਮਤੀ, ਜਿਹੜੀ ਕਿ ਇੰਡੀਅਨਸ ਨੇ ਅਦਰਵਾਈਜ਼ ਕਦੇ, ਕੱਲ ਜਿਵੇਂ ਮੈਂ ਗੱਲ ਕੀਤੀ ਸੀ ਮੈਂ ਕਿ ਵੀ ਜੇ ਇਹਨਾਂ ਨੇ, india ਨੇ ਪਹਿਲਾ ਨਿਊਕਲੀਅਰ ਟੈਸਟ ਉੱਨੀ ਸੌ ਚੁਹੱਤਰ ਚ ਕੀਤਾ ਤਾਂ ਉਹਦਾ ਉਹਨਾਂ ਨੇ ਕੋਡ ਨੇਮ ਰੱਖਿਆ ਸਮਾਈਲਿੰਗ ਬੁੱਧਾ, ਕਿਉਂਕਿ ਬੁੱਧ ਨੂੰ ਕਦੇ ਮਾਫ ਨਹੀਂ ਸੀ india ਨੇ ਕੀਤਾ ਕਿ ਜੀ ਉਹਨੇ ਬ੍ਰਾਹਮਣਵਾਦ ਨੂੰ ਚੈਲੰਜ ਕੀਤਾ ਸੀ।
ਜੀ। ਹੂੰ
ਉੱਨੀ ਸੌ ਅਠਾਨਵੇਂ ਜਦੋਂ ਇਹਨਾਂ ਨੇ ਜਿਹੜਾ ਗਿਆਰਾਂ ਤੇ ਤੇਰਾਂ ਮਈ ਨੂੰ ਧਮਾਕੇ ਕੀਤੇ ਤਾਂ ਉਹਦਾ ਕੋਡ ਨੇਮ ਰੱਖਿਆ ਲਾਫਿੰਗ ਬੁੱਧਾ। ਹੁਣ ਤੁਸੀਂ ਬੁੱਧ ਦੀ ਇਸ ਤੋਂ ਵੱਡੀ, ਇਸੇ ਤਰ੍ਹਾਂ india ਨੇ ਨਾ ਮੁਸਲਮਾਨਾਂ ਨੂੰ ਕਦੇ ਐਕਸੈਪਟ ਕੀਤਾ, ਨਾ ਪਾਕਿਸਤਾਨ ਨੂੰ ਐਕਸੈਪਟ ਕੀਤਾ।
ਹੂੰ
ਸੋ ਜਿਹੜਾ ਸਿੱਖ ਫੈਕਟਰ ਹੈ ਐਜ਼ ਏ ਬਫਰ, ਜਦੋਂ ਅਸੀਂ ਕਹਿੰਦੇ ਹਾਂ ਕਿ ਭਾਈ between India and Pakistan buffer state Khalistan he solution ਹੈ, ਇਹ ਉੱਥੇ ਪੀਸ ਪ੍ਰੋਸਪੈਰਿਟੀ ਦਾ ਵੀ ਹੈ। ਤੇ ਜੇ ਵੈਲਿਊ ਸਿਸਟਮ ਦੇ ਲਿਹਾਜ਼ ਨਾਲ ਵੀ ਕਹਿਣਾ ਹੋਏ, ਜੇ ਅਮਰੀਕਨ ਦੁਨੀਆ 'ਚ ਡੈਮੋਕ੍ਰੇਸੀ ਪ੍ਰਮੋਟ ਕਰਨ ਜਾਂ ਇਗਾਲੀਟੇਰੀਅਨ, ਇਕੁਆਲੀਟੇਰੀਅਨ ਵੈਲਿਊ ਸਿਸਟਮ, ਸੋ ਜਿਹੜੀਆਂ ਸਿੱਖ ਵੈਲਿਊ ਸਿਸਟਮ ਹੈ that runs parallel to what was the dream of America's founding fathers। ਉਹਨਾਂ ਦਾ ਸਾਰਾ ਬੇਸ ਹੀ ਉਹਦੇ ਥੱਲੇ। ਸੋ ਇਹ ਕਿਸੇ ਪਾਸਿਓਂ ਤੁਸੀਂ ਦੇਖ ਲਓ, ਅਲਟੀਮੇਟਲੀ ਗੱਲ ਇੱਥੇ ਆ ਕੇ ਮੁੱਕਣੀ ਹੈ। ਸੋ ਮੈਨੂੰ ਇਹ ਲੱਗਦਾ ਵੀ ਇਹ ਠੀਕ ਹੈ ਵੀ ਟ੍ਰੇਡ ਦੇ ਲਿਹਾਜ਼ ਨਾਲ ਜਾਂ ਦੂਜੇ we may not have much to offer, ਲੇਕਿਨ ਅਦਰਵਾਈਜ਼ ਜਿਹੜਾ ਸਿੱਖ ਫੈਕਟਰ ਦੀ ਅਹਿਮੀਅਤ ਹੈ, ਉਹ ਉਸ ਖਿੱਤੇ ਦੇ ਵਿੱਚ ਹਰ ਚੀਜ਼ ਪੈਸੇ ਨਾਲ ਨਹੀਂ ਤੋਲੀ ਜਾਂਦੀ। ਇਸ ਮਾਮਲੇ ਦੇ ਵਿੱਚ ਜਿਹੜਾ ਸਿੱਖ ਫੈਕਟਰ ਹੈ, ਉਹ ਆਪਣੇ ਆਪ ਦੇ ਵਿੱਚ ਇੱਕ ਅਹਿਮੀਅਤ ਰੱਖਦਾ ਹੈ।
ਜੀ ਡਾਕਟਰ ਸਾਹਿਬ, ਬਿਲਕੁਲ ਗੱਲਬਾਤ ਨੂੰ ਅੱਗੇ ਤੋਰਦੇ ਹਾਂ। ਇੱਕ ਛੋਟੇ ਜਿਹੇ ਕਮਰਸ਼ੀਅਲ ਬ੍ਰੇਕ ਦੇ ਲਈ ਇੱਥੇ ਰੁਕਾਂਗੇ। ਵਿਊਅਰਸ, ਗੱਲਬਾਤ ਨੂੰ ਅੱਗੇ ਤੋਰਦੇ ਹਾਂ ਬ੍ਰੇਕ ਤੋਂ ਬਾਅਦ।